ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਬਰਾੜ ਡੇਅਰੀ ਫਾਰਮ ਮੋਗਾ ਤੇ ਜੀ। ਅੱਜ ਦੀ ਵੀਡੀਓ ਪਿੰਡ ਸੱਦਾ ਸਿੰਘ ਵਾਲਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਨਗ ਲੈ ਕੇ ਆਂਦੇ ਜੀ ਛੇ, ਜਿਨ੍ਹਾਂ ਚੋਂ ਗੱਬਣ ਚੈੱਕ ਪਾਸ ਵੀ ਆ, ਸੂਏ ਸਵਾਏ ਵੀ ਆ। ਮੇਰੀ ਸਪੈਸ਼ਲ ਬੇਨਤੀ ਹੈ, ਜੇ ਕੋਈ ਵੀਰੇ ਗੱਬਣ ਚੈੱਕ ਪਾਸ ਹੁੰਦਾ ਤਾਂ ਆਪਦਾ ਡਾਕਟਰ ਸਾਹਿਬਾਨ ਨਾਲ ਲੈ ਕੇ ਆਇਆ ਕਰੋ, ਤੇ ਜੇ ਕੋਈ ਸੂਇਆ ਸਵਾਇਆ ਨਗ ਹੁੰਦਾ ਤਾਂ ਆਪਦੀ ਚੁਵਾਈ ਕਰ ਸਕਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਗੁਰਧਨ ਸਿੰਘ, ਪਿੰਡ ਸੱਦਾ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ। ਫੋਨ ਨੰਬਰ ਹੈ ਅਠਾਨਵੇਂ ਇੱਕ ਸੰਤਾਲੀ ਅਠਾਈ ਚਾਰ ਉੱਨੀ।
ਠੀਕ ਹੈ ਵੀਰੇ, ਛੇ ਨਗ ਆ ਜੀ।
ਛੇ ਨਗ ਜੀ, ਇੱਕ ਵਾਰ ਸੂਈ ਆ ਮਹੀਨੇ ਡੇਢ ਮਹੀਨੇ ਤੋਂ, ਦੋ ਥਣਾਂ ਥੋੜਾ ਇੱਕ ਵਾਰ ਵੱਧ ਆ ਦੁੱਧ, ਇੱਕ ਵਾਰ ਘੱਟ ਆ।
ਠੀਕ ਆ, ਉਹਦੀ ਡਿਟੇਲ ਆਪਾਂ ਬਾਅਦ ਚ ਲੈਣੇ, ਬਾਕੀ ਗੱਭਣੀ ਆ।
ਹਾਂਜੀ ਹਾਂਜੀ, ਗੱਭਣੀ ਆ।
ਠੀਕ ਆ, ਇੱਕ ਨੰਬਰ ਇਧਰੋਂ ਸ਼ੁਰੂ ਕਰਦੇ ਆ। ਸੂਆ ਕਿੰਨਵਾਂ ਜੀ?
ਇਹ ਜਰਸੀ ਵਹਿੜ ਆ।
ਠੀਕ ਹੈ ਜੀ।
ਇਹਦਾ ਸੂਆ ਦੂਜਾ ਸੂਣ ਲਈ, ਸੱਤਾਂ ਮਹੀਨੇ ਗੱਭਣਾ, ਦੁੱਧੋਂ ਡਰਾਈ ਆ।
ਚੈੱਕ ਥਣਾਂ ਦੀ ਗਾਰੰਟੀ ਹੈ ਜੀ।
ਥਣ ਚਾਰੇ ਓਕੇ ਬਈ, ਵੇਲਾ ਥਣ ਵੇਲਾ, ਝੋਲੀ ਵਹਿੜ ਦੀ ਵੇਲਾ।
ਠੀਕ ਹੈ, ਝੋਲੀ ਚੈੱਕ ਕਰ ਸਕਦੇ ਹੋ, ਸੋਹਣੀ ਝੋਲੀ ਹੈ, ਕੱਲਾ ਕੱਲਾ ਥਣ ਨਿਖੜਮਾ ਪਿਆ, ਹੱਥੀ ਚਵਾਈ ਵਾਲਾ। ਲੈ ਚੱਲੀ ਵੀਰੇ। ਬਾਕੀ ਕ੍ਰੋਸ ਅੰਗ ਜਰਸੀ ਨਾਲ ਕ੍ਰੋਸ ਆ ਜਾਂਦਾ ਵੀਰੇ।
ਜਰਸ ਐਚ ਐਫ ਤੋਂ ਜਰਸੀ ਕ੍ਰੋਸ ਆ।
ਠੀਕ ਹੈ ਵੀਰੇ, ਚੰਗੀ ਸੰਭੀ ਪਲੀ ਆ, ਸੱਤ ਮਹੀਨਿਆਂ ਦੀ ਕਨਫਰਮ ਚੈੱਕ ਪਾਸ ਆ। ਉਹ ਤੁਸੀਂ ਵੀਰੇ ਆਪਦਾ ਡਾਕਟਰ ਲੈ ਕੇ ਆਇਓ ਤੇ ਬਾਈ ਦੇ ਘਰੋਂ ਚੈੱਕ ਪਾਸ ਕਰਵਾ ਕੇ ਲੈ ਜਾਓ।
ਰਾਜੂ ਮਾਰੀ ਦਬਕਾ,
ਬਾਕੀ ਥੋੜਾ ਜਿਹਾ ਧਲਿਆਰੇ ਨਾਲ ਤੁਰਨਾ ਨਹੀਂ ਆਉਂਦਾ।
ਰਾਜੂ ਮਾਰੀ ਦਬਕਾ।
ਥਣ ਚਾਰ ਹੀ ਆ, ਫੋਟ ਸ਼ੰਕ ਭੂਰਾ ਵੀ ਨਹੀਂ ਜੀ। ਬਾਕੀ ਦੁੱਧੋਂ ਇਸ ਵਕਤ ਬਿਲਕੁਲ ਡਰਾਈ ਆ, ਹੁਣ ਤਾਂ ਸਾਂਭ ਸੰਭਾਲ ਦਾ ਸਮਾਂ ਰਹਿ ਗਿਆ ਜੀ।
ਥੋੜਾ ਜਿਹਾ ਧਲਿਆਰੇ ਔਲ ਕਰਦੀ ਕਲਾ ਗਲ ਚਰਸਾ ਵਾ ਘੋੜੇ ਹੋ ਜਾਂਦੀ ਆ।
ਹੂੰ, ਸਹੀ ਗੱਲ ਆ, ਥੋੜਾ ਜਿਹਾ ਇੱਧਰ ਨੂੰ ਖਿੱਚਦੀ ਆ।
ਉਹ ਹੋਈ ਕਰ ਹੀ ਜਾਂਦਾ ਜਿਹਨੇ ਜਿਹਨੇ ਸੰਗਲ ਨਾ ਪਿਆ, ਸੰਗਲ ਤੇ ਹੋਵੇ ਰਸਾ ਪਾਇਆ ਨਾ ਹੋਵੇ।
ਠੀਕ ਹੈ ਵੀਰੇ, ਠੀਕ ਹੈ ਜੀ। ਸੰਭੀ ਪਲੀ ਬਹੁਤ ਹੈ ਜੀ, ਫੁੱਲ ਚਮਕ ਦਮਕ ਵਾਲੀ ਆ।
ਹਾਂ, ਚੰਕ ਪੂਰੀ ਵੱਛੀ ਦੀ ਬਹੁਤ ਚੰਗੀ ਗਾਂ ਦੀ ਆ।
ਹੂੰ, ਤੇ ਇਹਦੀ ਡਿਮਾਂਡ ਜਾਇਜ਼ ਜੀ,
ਦੇ ਦੀ ਤੀਹ ਦੀ ਬਰਾੜਾ ਜੈ ਯਾਰ ਵੇਲਾ ਵੱਛੀ ਅੱਸੀ ਪਚਾਸੀ ਹਜ਼ਾਰ ਤਿਆਰੇ ਕੱਢੀ ਵੱਛੀ ਝੋਲੀ ਵਾਲੀ ਵੇਲਾ ਲੈ ਵੱਛੀ ਚਮਕ ਵੇਲਾ।
ਜਾਇਜ਼ ਜਮਾ ਜਿਹੜੇ ਲੈਣੇ। ਹੂੰ, ਜਿੱਦੇ ਤਿਆਰ ਹੋ ਗਈ ਉਹਦੇ ਤਾਂ ਬਾਹਲੇ ਰੁਪਈਆਂ ਦੀ ਆ।
ਬਾਕੀ ਘਰ ਦਿੰਦੇ ਉਨੱਤੀ ਦੇ ਦਾਂਗੇ ਯਾਰ, ਹੋਰ ਤਾਂ ਤੇਰੇ ਕਹਿੰਦੇ ਆ ਯਾਰ, ਤੇਰਾ ਮਾਨ ਤਾਂ।
ਤੀਹ ਹਜ਼ਾਰ ਰੁਪਏ ਚ ਮਾਣ ਤਾਣ ਹੋ ਜਾਊਗਾ, ਉਨੱਤੀ ਦੀ ਦੇ ਦਾਂਗੇ। ਠੀਕ ਆ, ਉਨੱਤੀ ਦੀ ਬਾਈ ਕਹਿੰਦਾ ਦੇ ਦਾਂਗੇ ਜੀ, ਛੋਟਾ ਜਿਹਾ ਮੁੱਲ ਹੀ ਆ, ਵੱਛੀਆਂ ਵਾਲੇ ਮੁੱਲ 'ਚ ਹੀ ਮਿਲ ਜਾਣੀ ਆ।
ਚਮਕ ਵੱਛੀ ਵੇ ਤੂੰ ਕਿੰਨੀ ਬਰਾੜਾ।
ਹੂੰ, ਜਿਹੜਾ ਦੋ ਨੰਬਰ ਨਗ ਆ ਵੀਰੇ, ਇਹਦਾ ਸੂਆ ਕਿੰਨਾ ਜੀ?
ਬਾਕੀ ਇਹ ਸੂਆ ਪਹਿਲਾ ਰੀਨਾ ਬਈ।
ਠੀਕ ਆ ਜੀ।
ਹਾਂ, ਤੇ ਇਹ ਹੁਣੇ ਥੋੜੀ ਫਿੱਕੀ ਫਿੱਕੀ ਵੱਛੀ ਆ ਤੇ ਦਿਨ ਕੱਢਦੀ ਪੰਦਰਾਂ।
ਹੂੰ,
ਥੱਲੋਂ ਉਤਰੀ ਵੱਛੀ ਵੇਲਾ, ਥੱਲੋਂ ਝੋਲੀ ਵੇ ਕਿੰਨੀ ਸੋਹਣੀ ਬਣਾਈ, ਚਾਰ ਹੀ ਥਾਣੇ ਫੋਰ ਸ਼ਾਂ ਕੋਈ ਵੱਛੀ।
ਠੀਕ ਆ, ਪੰਦਰਾਂ ਦਿਨਾਂ ਦੀ ਕੱਚੀ ਆ ਜੇ। ਤੇ ਮਾਰਦੀ ਮੂਰਦੀ ਤਾਂ ਨਹੀਂ ਬਾਈ?
ਹਾਂ, ਬਾਂਹ ਤੁਰੀ ਜਾਂਦੀ ਨਾ ਭਰਾਵਾ, ਲੈ ਵੇਲਾ ਉਹ ਸਿੰਗਣ ਆਇਆ ਝੂਟੀ ਵਾਲੇ ਬੰਦਾ ਲੈ।
ਠੀਕ ਹੈ ਜੀ, ਠੀਕ ਹੈ ਵੀਰੇ,
ਹਾਂਜੀ, ਥੱਲੋਂ ਵੀ ਠੰਡੀ ਫੁੱਲ ਕਰਮ ਵਾਲੀ, ਜਿਵੇਂ ਮਰਜੀ ਕੋਈ ਬੰਦਾ ਵੀਰ ਭਰਾ ਕੇ ਬਹਿ ਸਕਦਾ।
ਠੀਕ ਹੈ। ਦੁੱਧ ਵੀ ਮੱਝਾਂ ਵਰਗਾ ਪਿਆਊ ਹਨਾ।
ਮੱਝ ਹੀ ਆ, ਮੱਝ ਹੀ ਗਾਂ ਮੰਨ ਕੇ ਲਵੇ ਵੀਰ ਭਰਾ ਕੋਈ।
ਠੀਕ ਆ, ਥੋੜੀ ਜਿਹੀ ਲਿੱਸੀ ਫਿੱਕੀ ਜ਼ਰੂਰ ਆ, ਘੱਟ ਸੇਵਾ ਵਾਲੇ ਘਰੋਂ ਆਈ ਹੈ ਜੀ।
ਹਾਂ, ਘੱਟ ਘਰੇ ਸੇਵਾ ਵਾਲੇ ਆਏ। ਹਾਂ,
ਹੂੰ, ਪੰਦਰਾਂ ਦਿਨਾਂ ਦੀ ਕੱਚੀ ਆ ਜੀ, ਸੂਆ ਪਹਿਲਾ। ਮੋੜ ਲਿਆਈ ਵੀਰੇ।
ਰੰਗ ਦੇ ਚਮਕ ਦਮਕ ਵਾਲਾ ਪੂਰਾ ਰੰਗ ਆ ਕਰਮ ਵਾਲੀ ਦਾ।
ਹੂੰ, ਰੰਗ ਚੰਗਾ। ਬਾਕੀ ਦੁੱਧ ਕਿੰਨਾ ਕੁ ਪਿਆ ਜੂ ਬਾਈ?
ਦੁੱਧ ਬਾਰਾਂ ਕਿਲੋ ਚਾਹੀਦਾ, ਐਚ ਐਫ ਤੋਂ ਇਹ ਕ੍ਰੋਸ ਆ।
ਠੀਕ ਹੈ ਜੀ,
ਇਹਦੀ ਮਾਂ ਐਚ ਐਫ ਸੀ, ਗਾਂ ਇਹ ਕ੍ਰੋਸ ਆ ਗਈ।
ਠੀਕ ਹੈ ਜੀ। ਥਣਾਂ ਦੀ ਗਾਰੰਟੀ ਹੈ ਜੀ।
ਚਾਰ ਥਣ ਵੀ ਚਾਰ ਆ, ਥਣਾਂ ਸ਼ਹਿਦ ਮਾਰਦੀ, ਥਣਾਂ ਦੀ ਫੁੱਲ ਗਰੰਟੀ ਆ।
ਠੀਕ ਆ,
ਹਾਂ, ਜਿਹੜਾ ਮਰਜੀ ਵੀ ਭਰਾ ਥੱਲੇ ਆ ਕੇ ਬਹਿ ਜਾਵੇ, ਸੌਦੇ ਤੋਂ ਪਹਿਲਾਂ ਜੇ ਵੈੜ ਥਾਨਾ ਚੱਲਦੇ ਆਪਾਂ ਅਗਲੇ ਨੂੰ ਕਿਰਾਇਆ ਦੇਣ ਨੂੰ ਤਿਆਰ ਆ।
ਠੀਕ ਆ। ਠੀਕ ਆ, ਜਾਇਜ਼ ਡਿਮਾਂਡ ਇਹਦੀ ਜੀ?
ਵੀਹ ਹਜ਼ਾਰ ਦੀ ਦੇ ਦਾਂਗੇ ਯਾਰ, ਜਾਇਜ਼ ਮਾਡਲ ਹੈ, ਹੋਰ ਦੱਸ।
ਜੋ ਜੋੜਾ ਲੈ ਜੇ ਜੀ?
ਜੋੜਾ ਮਾਨਤਾਨ ਕਰ ਦਾਂਗੇ।
ਠੀਕ ਆ, ਇਹ ਬਾਈ ਕਹਿੰਦਾ ਵੀਹ ਹਜ਼ਾਰ ਦੀ ਦੇ ਦਾਂਗੇ, ਜੇ ਕੋਈ ਜੋੜਾ ਲੈ ਜੂਗਾ ਤਾਂ ਮਾਣ ਤਾਂ ਜ਼ਿਆਦਾ ਹੋ ਜਾਊਗਾ। ਬਹਿੜੇ ਵੀ ਚੰਗੀ ਆ, ਮੁੱਲ ਵੀ ਕਿਹੜਾ ਵੀਰੇ, ਛੋਟਾ ਜਿਹਾ ਭਾਅ ਏ।
ਵੱਛੀਆਂ ਵਾਲਾ ਮੁੱਲ ਆ, ਵੇਲਾ ਕੌਣ ਦੇ ਸੱਜਣ, ਮੱਝ ਹੀ ਹੈ, ਗਾਂ ਸਮਝ ਕੇ ਲੈ ਅਗਲਾ, ਮੱਝ ਸਮਝ ਕੇ ਲਵੇ।
ਹੂੰ, ਠੀਕ ਆ ਜੀ।
ਹਾਂਜੀ।
ਤੇ ਤਿੰਨ ਨੰਬਰ ਜਿਹੜਾ, ਇਹਦਾ ਸੂਆ ਕਿੰਨਾ ਜੀ?
ਇਹਦਾ ਸੂਆ ਦੂਜਾ, ਸੂਈ ਵੀ ਆ।
ਕਦੋਂ ਸੂਈ ਹੈ ਜੀ?
ਸੂਈ ਨੂੰ ਹੋਇਆ ਮਹੀਨਾ ਡੇਢ, ਤੇ ਮਗਰ ਵੱਛੀ ਆ, ਸਾਹੀਵਾਲ ਵੱਛੀ ਦਾ ਕਿਹੜੀ ਚੰਗੀ ਆ।
ਬੱਚਾ? ਠੀਕ ਆ।
ਤੇ ਅਗਲਾ ਵੱਛੀ ਤੇ ਬਣਾ ਵੀ ਲੈਣੀ, ਜੋ ਵੱਛੀ ਤੇ ਬਣਾ ਵੀ ਲੈ, ਠੰਡੀ ਸੀ ਕਰਮ ਵਾਲੀ ਫੁੱਲ ਆਪਾਂ ਐਂ ਪਏ ਲੈ।
ਮਿਲਦੀ ਕਿਵੇਂ ਆ ਇਹ?
ਐਂ ਪਏ ਆਪਾਂ ਬਿਨਾਂ ਵੱਛੀ ਦੇ ਚੋਲੇ ਕੋਈ।
ਬਿਨਾਂ ਵੱਛੀ ਤੋਂ ਚੋ ਕੇ ਲੈ ਜੇ?
ਇੱਕ ਸਾਈਡ ਦੁੱਧ ਦੇ ਵੱਧ ਆ, ਇੱਕ ਸਾਈਡ ਦੇ ਘੱਟ ਆ।
ਹੂੰ,
ਪੰਦਰਾਂ ਦਾ ਹੋਇਆ ਟੀਕਾ ਭਰਾਈ ਨੂੰ।
ਠੀਕ ਆ। ਕਿੰਨਾ ਦੁੱਧ ਤਿਆਰ ਆ ਜੀ ਹੁਣ?
ਦੁੱਧ ਸੱਤ ਕਿਲੋ ਦੁੱਧ ਮਿਲਿਆ, ਜੇ ਕੋਈ ਸੇਵਾ ਕਰ ਲੂਗਾ ਦੁੱਧ ਬਾਰਾਂ ਕਿਲੋ ਦੀ ਜਾੜ ਦਿੰਦੀ ਆ।
ਹੂੰ, ਜਾਣੀ ਸਾਢੇ ਤਿੰਨ ਕਿਲੋ ਡੰਗ ਦਾ ਤਿਆਰ ਆ, ਸੱਤ ਕਿਲੋ ਸਾਰੇ ਦਿਨ ਦਾ।
ਤਿਆਰ ਆ। ਹਾਂ, ਆ ਵੱਛੀ ਦੇ ਮੁੱਲ ਦੀ ਗਾਂ ਵੀ ਨਾਲ ਦੇ ਦੇਣੀ ਆ।
ਤੇ ਕਿੰਨਾ ਕਾ ਫਰਕ ਆ ਪਾਸੇ ਤੋਂ ਪਾਸੇ ਦਾ?
ਯਾਰ ਬਾਈ ਇਹਦੇ ਮਸਟੈਟਸ ਹੋ ਗਈ ਸੀਗੀ।
ਹੂੰ,
ਗਾਂ ਵਾਲੇ ਸੂਏ ਸਾਰਾ ਹੋਇਆ ਹੋਇਆ, ਗਾਂ ਵਾਲੇ ਸੂਏ ਥਣ ਚਾਰੇ ਬਰਾਬਰ ਨਾ ਕਰੇ, ਆਪਣਾ ਵੀਰ ਭਰਾ ਕਹੇ ਲੈ।
ਇਹ ਤਾਂ ਗੱਲ ਉਹ ਤਾਂ ਹੋ ਜਾਂਦਾ ਜੀ, ਗਾਂ ਵਾਲੇ ਸੂਏ ਤਾਂ ਵੱਖਰੀ ਗੱਲ ਆ।
ਹਾਂ ਹਾਂ ਹਾਂ, ਠੰਡੀ ਆ ਵੇਲਾ ਲੈ।
ਤੇ ਬਾਕੀ ਇੱਕ ਪਾਸੇ 'ਚ ਦੁੱਧ ਵੱਧ ਆ, ਇੱਕ 'ਚ ਘੱਟ ਆ, ਉਹ ਆ ਕੇ ਚੋਲੂਗਾ ਜਦੋਂ ਅਗਲੇ ਨੂੰ ਪਤਾ ਲੱਗ।
ਇੱਕ ਪਾਸੇ ਘੱਟ ਆ। ਉਹ ਵਾਲਾ ਚੋਏ ਵੇਲੇ ਬਈ ਵੈੜ ਵੇਲਾ ਇਹ ਘੋੜ ਗਈ ਆ, ਤੋੜ ਕੇ ਖਾਣੇ ਵੈੜ ਵੇਖ ਤੂੰ।
ਹੂੰ, ਮਗਰ ਵੀ ਵੱਛੀ ਆ, ਫਾਇਦਾ ਹੋ ਜਾਣਾ ਵੀਰੇ ਬੱਚਾ।
ਮਗਰੀ ਵੱਛੀ ਆ। ਦੋ ਨਾਗ ਵੱਛੀ ਦੇ ਮੁੱਲ 'ਚ ਗਾਂ ਮਿਲ ਜਣੀ ਅਗਲੇ ਨੂੰ।
ਹੂੰ, ਇਹ ਤਾਂ ਗੱਲ ਹੈਗੀ ਆ ਜੀ। ਚਮਕ ਦਮਕ ਵਾਲੀ ਆ, ਫੁੱਲ ਸੰਭੀ ਭਲੀ ਆ ਜੀ। ਬੱਚਾ ਵੀ ਮਗਰ ਆ, ਵੱਛੀ ਆ ਜਾਂਦੀ ਆ ਜੀ। ਮੋੜ ਲਈ ਵੀਰੇ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਆ ਜੀ?
ਵੱਛੀ ਦੇ ਮੁੱਲ 'ਚ ਗਾਂ ਦੇਣੀ ਯਾਰ, ਚੌਦਾਂ ਹਜ਼ਾਰ ਦੀ ਦੇ ਦਾਂਗੇ, ਹੋਰ ਦੱਸ ਲੈ।
ਚੌਦਾਂ ਹਜ਼ਾਰ ਦੀ ਜੀ।
ਹਾਂ,
ਠੀਕ ਆ, ਚੌਦਾਂ ਹਜ਼ਾਰ ਦੀ ਬਾਈ ਕਹਿੰਦਾ ਇਹ ਦੇ ਦਾਂਗੇ। ਬਾਕੀ ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ।
ਸੀਲ ਫਲ ਕੋਈ ਵੀਰ ਭਰਾ ਪਾਵੇ, ਨਿਆਣਾ ਨਾ ਪਵੇ।
ਠੀਕ ਆ,
ਪੰਦਰਾਂ ਦਾ ਟੀਕਾ ਭਰਾਏ, ਆਪੇ ਟੀਕਾ ਭਰਾਇਆ ਇਹਦੇ ਵੈੜ ਦੇ।
ਠੀਕ ਆ, ਠੀਕ ਆ ਜੀ।
ਹਾਂ ਹਾਂਜੀ।
ਤੇ ਅੱਗੇ ਨਗ ਆ ਗਿਆ ਵੀਰੇ ਆਪਣਾ ਚਾਰ ਨੰਬਰ ਜੀ।
ਇਹ ਵੈੜ ਵੀਰੇ ਹੈਗੀ ਆ ਸੱਤਾਂ ਮਹੀਨੇ ਗੱਭਣ ਚ ਇੱਕ ਪਾਸਾ।
ਠੀਕ ਆ ਜੀ।
ਇਹ ਵੀ ਕਰਮਾਂ ਠੰਡੀ ਸੀਲ ਫੁੱਲ ਆ।
ਸੀਲ ਸਲੱਗ ਫੁੱਲ ਆ, ਥਣਾਂ ਦੀ ਗਾਰੰਟੀ ਆ ਜੀ।
ਆ ਲੈ ਵੇਖ ਲੈ, ਚਾਰ ਹੀ ਥਾਣ, ਥਾਣੇ ਫੁੱਲ ਗਰੰਟੀ, ਠੰਡੀ ਸੀਲ ਫੁੱਲ ਆ ਲੈ।
ਠੀਕ ਹੈ ਵੀਰੇ, ਤੋਰ ਕੇ ਦਿਖਾ ਦਿਓ ਜੀ।
ਹਾਂ, ਤੋਰ ਦਿੰਨੇ ਆ।
ਸੂਆ ਦੂਜੇ ਵਾਸਤੇ ਜੀ?
ਹਾਂ, ਦੂਜੇ ਵਾਸਤੇ।
ਠੀਕ ਆ, ਸੂਏ ਦੂਜੇ ਵਾਸਤੇ ਬਾਈ ਦੱਸਦਾ ਕਿ ਸੱਤਾਂ ਮਹੀਨਿਆਂ ਦੀ ਕਨਫਰਮ ਚੈੱਕ ਪਾਸ ਆ। ਉਹ ਤੁਸੀਂ ਆਪਦਾ ਵੀਰੇ ਡਾਕਟਰ ਸਾਹਿਬਾਨ ਨਾਲ ਲੈ ਕੇ ਆਇਓ ਤੇ ਬਾਈ ਦੇ ਘਰੋਂ ਚੈੱਕ ਪਾਸ ਕਰਵਾ ਕੇ ਲੈ ਜਾਓ ਜੀ। ਸੀਲ ਸਲੱਗ ਦੀ ਗਾਰੰਟੀ ਆ ਬਾਈ ਕਹਿੰਦਾ, ਥਣਾਂ ਦੀ ਗਾਰੰਟੀ ਆ, ਜਿਵੇਂ ਕੋਈ ਮਰਜ਼ੀ ਬੈਠਾ ਰਵੇ।
ਫੁੱਲ ਯਾਰ, ਜਿਵੇਂ ਮਰਜੀ ਕੋਈ ਥੱਲੇ ਬਈ ਯਾਰ, ਭਾਵੇਂ ਨਿਆਣਾ ਨਾ ਪਵੇ।
ਥਣ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ।
ਚਾਰ ਥਾਂ ਝੋਲੀ ਲਈ ਵੈੜ, ਬਾਕੀ ਯਾਰ ਪਹਿਲਾਂ ਝੋਲੀ ਕਿੰਨੀ ਵੈੜ ਦੀ ਚੰਗੀ ਲੱਗੀ ਆ।
ਹੂੰ, ਤੇ ਇਹਦੀ ਡਿਮਾਂਡ ਜੀ?
ਦੇ ਰਹੀ ਆ ਛੱਬੀ ਹਜ਼ਾਰ ਦੀ,
ਹੋ ਜੂ ਮਾੜਾ ਮੋਟਾ?
ਚੌਵੀ ਦੇ ਦਾਂਗੇ ਯਾਰ, ਹੋਰ ਦੱਸ ਬਰਾੜਾ, ਤੇਰਾ ਮਾਨ ਤਾਂ ਫੁੱਲ ਵਾਲਾ।
ਚੌਵੀ ਹਜ਼ਾਰ ਦੀ,
ਚੈਨਲ ਨੂੰ ਵੀ ਜੇ ਕਰਕੇ ਉਹ ਫੋਲੋਵਰ ਤੇਰੇ ਨੂੰ।
ਸਬਸਕ੍ਰਾਈਬ ਕਰਕੇ ਆਊਗਾ।
ਹਾਂ,
ਠੀਕ ਹੈ ਵੀਰੇ। ਤੇ ਅੱਗੇ ਨਗ ਆ ਗਿਆ ਆਪਣਾ ਪੰਜ ਨੰਬਰ ਜੀ।
ਸਾਹੀਵਾਲ ਵੈੜ ਆ, ਦੂਜਾ ਸੂਆ ਸੂੰਦੀ ਆ, ਠੰਡੀ ਥੱਲੋਂ ਫੁੱਲ ਆ ਵਾ ਵੀਰ ਭਰਾ ਕੋਈ ਐ ਬੈਠੇ, ਪੱਚੀ ਦਾ ਕੱਚੀ ਆ।
ਠੀਕ ਆ, ਪੱਚੀ ਦਿਨ ਲੈ ਜੂ ਹਜੇ, ਮਹੀਨਾ ਮੰਨ ਕੇ ਆ ਜੇ।
ਹਾਂ ਹਾਂ, ਮਹੀਨਾ ਬਣ ਗਿਆ, ਸ਼ਹਿਰ ਮਾਰੇ ਥਾਣਾ ਜੋ
ਠੀਕ ਆ ਵੀਰੇ। ਬਾਕੀ ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਕਲਮਾ।
ਨਿਖਰਮਾ ਥਣ ਲੱਗਿਆ ਵੈੜ, ਝੋਲੇ ਚੰਗੀ ਆ।
ਹੂੰ, ਸਹੀ ਗੱਲ ਆ, ਚਮਕ ਦਮਕ ਵਾਲੀ ਆ।
ਚਮਕ ਤਾਂ ਪੂਰੀ, ਠੰਡੀ ਸੀਲ ਫੁੱਲ ਆ ਯਾਰ, ਕੋਈ ਮਾਰਦੀ ਨੀ, ਕੋਈ ਹਲਤ ਨਹੀਂ ਕਰਦੀ ਵੈੜ।
ਠੀਕ ਆ,
ਨਹੀਂ ਸਾਹੀਵਾਲ ਥੱਲੇ ਬਹਿ ਨਹੀਂ ਤੇਰੇ ਸਾਹਮਣੇ, ਜੇ ਮਰਜੀ ਵੀ ਥੱਲੇ ਐ ਬੈਠ ਰਹੇ ਭਾਵੇਂ।
ਠੀਕ ਆ ਜੀ, ਠੀਕ ਆ। ਤੋਰ ਕੇ ਦਿਖਾ ਦੀ ਵੀਰੇ।
ਹੂੰ,
ਦੂਜੇ ਸੂਏ ਵਾਸਤੇ ਜੀ?
ਹਾਂ, ਦੂਜੇ ਸੂਏ ਸੂਣੀ।
ਸੱਤਾਂ ਮਹੀਨੇ ਆ, ਸੌਰੀ, ਪੱਚੀ ਦਿਨ ਕੱਚੀ ਆ।
ਹਾਂ,
ਯਾਨੀ ਤਿਆਰੀ ਇੱਕ ਹਿਸਾਬ ਦੀ ਮੰਨ ਕੇ ਚੱਲੋ ਬਈ ਸ਼ੁਰੂ ਹੋ ਗਈ ਆ। ਪੱਚੀ ਦਿਨ ਡੇਟ ਮੁਤਾਬਕ ਹਜੇ ਲੈ ਜੂਗੀ ਜੀ। ਸੋਹਣਾ ਥਾਂ ਮੋੜ ਲਿਆਈ ਵੀਰੇ। ਬਾਕੀ
ਗਾਂ ਮੰਨ ਕੇ ਨਾ ਲਵੇ ਅਗਲਾ, ਮੱਝ ਮੰਨ ਕੇ ਲਵੇ, ਦੁੱਧ ਮੱਝਾਂ ਵਰਗਾ ਹੁੰਦਾ ਇਹਦਾ।
ਹੂੰ, ਦੁੱਧ ਮੱਝਾਂ ਵਰਗਾ ਇਹ ਤਾਂ।
ਮੱਝ ਹੀ ਆ, ਇੱਕ ਸਾਲ ਦੀ ਵੱਛੀ ਦੇਗੀ, ਗਾਂ ਦੇ ਮੋਲੇ ਵੱਛੀ ਰਹਿਣੀਗਾ।
ਹੂੰ, ਤੇ ਇਹਦੀ ਡਿਮਾਂਡ ਵੀਰੇ?
ਛੱਬੀ ਹਜ਼ਾਰ ਦੀ ਦੇ ਦਈਏ।
ਹੋ ਜੂ।
ਤੇਈ ਦੇ ਨਾਲ ਲਾਸਟ ਯਾਰ, ਕੋਈ ਫੋਨ ਬਾਈ ਤੂੰ ਘਾਟਾ ਨਾ ਲਾਵੇ।
ਫੈਕਸ ਹੀ ਆ।
ਫੈਕਸ ਹੀ ਆ।
ਠੀਕ ਆ, ਤੇਈ ਹਜ਼ਾਰ ਦੀ ਬਾਈ ਕਹਿੰਦਾ ਦੇ ਦਾਂਗੇ, ਬਸ ਫੈਕਸ ਹੀ ਆ। ਮਾੜਾ ਮੋਟਾ ਚਲੋ ਮਾਣ ਤਾਣ ਆਏਗਾ ਇਹ ਵੀ।
ਚਲੋ ਆ ਤਿਆਰ ਹੈ ਪੰਤਾਲੀ ਛਿਆਲੀ ਹਜ਼ਾਰ ਦੀ ਵਹਿੜ, ਕਿਹੋ ਚਮਕ ਦਮ ਕਾਲੀ ਵਹਿੜ, ਠੰਡੀ ਸੀਲ ਫੁੱਲ ਆ।
ਠੀਕ ਆ ਵੀਰੇ, ਤੇ ਅੱਗੇ ਐਂਡ ਤੇ ਆ ਗਿਆ ਛੇ ਨੰਬਰ ਨਾਲ। ਇਹਦਾ ਸੂਆ ਕਿੰਨਵਾਂ ਜੀ?
ਇਹ ਸੂਆ ਇਹ ਵੀ ਦੂਜਾ ਸੂੰਦੀ ਆ।
ਇਹ ਕਿੰਨੇ ਟਾਈਮ ਦੀ ਗੱਭਣ?
ਸਾਢੇ ਅੱਠ ਮਹੀਨਿਆਂ ਦੀ ਗੱਭਣਾ।
ਚੈੱਕ ਪਾਸ ਆ ਜੀ।
ਚੈੱਕ ਵਾਲਾ ਜਿਹੜਾ ਮਾਰੀ ਡਾਕਟਰ ਲੈ ਚੈੱਕ ਕਰਾ।
ਠੀਕ ਆ, ਠੀਕ ਆ।
ਚਾਰ ਹੀ ਥਣ ਵਹਿੜ ਦੇ ਨਿੱਖਰਵੇਂ ਲੱਗੇ ਆ, ਠੰਡੀ ਸੀਲ ਵੀ ਫੁੱਲ।
ਥਣ ਪੂਰਾ ਟੌਪ ਦਾ, ਹੱਥੀ ਚਵਾਈ ਵਾਲਾ, ਬਾਕੀ ਕ੍ਰੋਸ ਅੰਗ ਆ ਜੀ।
ਹੂੰ ਵਹਿੜ ਦਾ ਕੱਦ ਜਿਹੜਾ ਵੇਲਾ ਕੱਡਾ ਤੂੰ ਆਸ ਲਾ, ਜੇ ਅੱਜ ਦੇ ਮੌਕੇ ਜਿਹੜਾ ਲਊਗਾ ਅਗਲੇ ਭਾਜ ਨੂੰ ਤਿਆਰ ਤੋਂ ਬਾਅਦ ਚਾਲੀ ਪੰਤਾਲੀ ਹਜ਼ਾਰ ਦੀ ਵਹਿੜ, ਤੈਨੂੰ ਪਤਾ ਕਿੱਡਾ ਕੱਦ ਕਾੜਾ
ਦੁੱਧ ਹੂੰ ਹੂੰ ਜਦੋਂ ਤਿਆਰ ਹੋ ਗਈ ਉਹਦੇ ਤਾਂ ਹੈਗੀ, ਇਹ ਤਾਂ ਗੱਲ ਹੈ ਸਹੀ ਹੈ ਜੀ।
ਗੱਡੀ ਵਹਿੜਾ ਯਾਰ, ਤੂੰ ਆ ਵੇਲਾ, ਤੂੰ ਨੈਟ ਬਰਾੜਾ ਵੀਡੀਓ ਬਣਾਉਂਦਾ ਤੇ ਏਡੀ ਵਹਿੜਾ ਕੀ ਮੁੱਲ ਕਰਦੇ ਆ, ਆਪਣੇ ਭਾਅ ਨਾਲ ਪਸ਼ੂ ਮਿਲਦੇ ਆ।
ਠੀਕ ਆ। ਹੂੰ, ਤੇ ਠੀਕ ਆ, ਇਹਦੀ ਡਿਮਾਂਡ?
ਉਹ ਦੇ ਦਾਂ ਅਠਾਈ ਹਜ਼ਾਰ ਦੀ।
ਠੀਕ ਆ, ਅਠਾਈ ਹਜ਼ਾਰ ਚ ਮਾੜਾ ਮੋਟਾ ਹੋ ਜੂ।
ਕਰਦਾ ਮਾਨ ਤਾਂ ਯਾਰ।
ਠੀਕ ਆ, ਅਠਾਈ ਹਜ਼ਾਰ ਰੁਪਏ ਚ ਬਾਈ ਕਹਿੰਦਾ ਮਾਣ ਤਾਣ ਹੋ ਜੂਗਾ ਜੀ। ਮੁੱਲ ਛੋਟੇ ਛੋਟੇ ਹੀ ਆ ਜੀ।
ਹਾਂ, ਝੋਲੀ ਦੇ ਬਾਕੀ ਬਰਾੜਾ ਕਹਿੰਦਾ ਝੋਲੀ ਦਿਖਾ ਬੈਠ ਦੀ, ਲੈ ਝੋਲੀ ਵੇਖ ਕਿੰਨੀ ਲੈ, ਪੂਰੀ ਬਣ ਕੇ ਕਿਸੇ ਗੱਲ ਨਾਲ ਸੂ ਗਿਆ, ਅਗਲੇ ਗਾਂ ਦੇ ਰੋਟੀ ਦੇ ਕੇ ਜਾਊਗੀ।
ਬਾਕੀ ਹੂੰ, ਸਹੀ ਗੱਲ ਆ। ਠੀਕ ਹੈ ਜੀ,
ਇਹਨੇ ਵੇਚਣੀ ਉਹਦੇ ਵਾਸਤੇ ਫਾਇਦਾ ਵਾ, ਜਿਹਨੇ ਰੱਖਣੀ ਉਹਦੇ ਵਾਸਤੇ ਫਾਇਦਾ ਵਾ।
ਠੀਕ ਹੈ ਜੀ।
ਹਾਂ।
ਬਾਕੀ ਜਿਹਨੂੰ ਵੀ ਨਗ ਕੋਈ ਪਸੰਦ ਆਉਂਦਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।